ਲੋਹੜੀ ਦਾ ਤਿਉਹਾਰ ਪੂਰੇ ਦੇਸ਼ ਵਿੱਚ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਪਰ ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਲੋਹੜੀ ਦਾ ਵੱਖਰਾ ਹੀ ਨਜ਼ਾਰਾ ਵੇਖਣ ਨੂੰ ਮਿਲਦਾ ਹੈ। ਅੰਮ੍ਰਿਤਸਰ ਵਾਸੀਆਂ ਦੇ ਵਿੱਚ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਕਾਫੀ ਉਤਸ਼ਾਹ ਦੇਖਿਆ ਗਿਆ। ਲੋਹੜੀ ਦੇ ਤਿਉਹਾਰ ਮੌਕੇ ਬੱਚਿਆਂ ਤੇ ਨੌਜਵਾਨਾਂ ਵੱਲੋਂ ਆਸਮਾਨ ਵਿੱਚ ਰੰਗ-ਬਰੰਗੀਆਂ ਪਤੰਗਾਂ ਉਡਾ ਕੇ ਪਤੰਗਬਾਜ਼ੀ ਕੀਤੀ ਗਈ। ਇਸ ਮੌਕੇ ਸ਼ਹਿਰ ਵਾਸੀਆਂ ਨੇ ਆਖਿਆ ਕਿ ਚਾਈਨਾ ਡੋਰ ਦਾ ਪੂਰਨ ਬਾਈਕਾਟ ਕਰਕੇ ਉਹ ਦੇਸੀ ਡੋਰ ਨਾਲ ਪਤੰਗਬਾਜ਼ੀ ਕਰ ਰਹੇ ਨੇ ਅਤੇ ਲੋਕਾਂ ਨੂੰ ਵੀ ਚਾਈਨਾ ਡੋਰ ਬੰਦ ਕਰਕੇ ਦੇਸੀ ਡੋਰ ਦਾ ਇਸਤੇਮਾਲ ਕਰਨ ਦੀ ਅਪੀਲ ਕੀਤੀ।
ਸਾਹਮਣੇ ਆ।
Very happy Lohri. Makar Sankranti ਦੀ ਸਾਰਿਆਂ ਨੂੰ ਵਧਾਈ ਹੋਵੇ ਲੱਖ।
ਮੈਂ ਸਰ ਜੀ ਜਲੰਧਰ ਤੋਂ ਆਇਆ ਜੀ। ਅੰਮ੍ਰਿਤਸਰ ਲੋਹੜੀ ਮਨਾਉਣ ਆਈਦਾ ਹਰੇਕ ਸਾਲ। ਬੜੀ ਰੌਣਕ ਲੱਗਦੀ, ਗੁੱਡੀ ਬੜੀ ਉੱਡਦੀ ਆ, ਖਾਣ ਪੀਣ ਨੂੰ ਵਧੀਆ ਖਜੂਰਾਂ ਮਿਲਦੀਆਂ ਖਾਣ ਨੂੰ ਤੇ ਬਹੁਤ ਵਧੀਆ ਮਾਹੌਲ ਹੁੰਦਾ ਵਾ। ਇੱਕ ਰਿਕੁਐਸਟ ਆ ਵੀ ਜਿਹੜੀ ਚਾਈਨਾ ਦੀ ਡੋਰ ਆ ਨਾ, ਇਹ ਬੜੀ ਖਤਰਨਾਕ ਹੈ, ਇਹ ਨਹੀਂ ਵਰਤਣੀ ਚਾਹੀਦੀ। ਨਾਰਮਲ ਜਿਹੜੀਆਂ ਪੁਰਾਤਨ ਡੋਰਾਂ ਬਣਾਉਂਦੇ ਆ ਇੱਥੇ ਦੇ ਕਾਰੀਗਰ ਬੜੇ ਬਹੁਤ ਵਧੀਆ, ਅੰਮ੍ਰਿਤਸਰ ਦੀ ਮੰਨੀ ਹੋਈ ਡੋਰ ਆ। ਅਸੀਂ ਵੀ ਪਹਿਲਾਂ ਅੰਮ੍ਰਿਤਸਰੋਂ ਹੀ ਡੋਰ ਲੈ ਕੇ ਜਾਂਦੇ ਰਹੇ ਜਲੰਧਰ, ਪਰ ਅੱਜ ਕੱਲ ਉਹ ਵੀ ਵਿਚਾਰਿਆਂ ਦਾ ਕੰਮ ਘਟ ਗਿਆ ਤਾਂ ਹੁਣ ਡੋਰ ਉਹ ਵੀ ਘੱਟ ਮਿਲਦੀ ਹੈ। ਪਰ ਚਾਈਨਾ ਦੀ ਪਲੀਜ਼ ਨਾ ਉਡਾਓ। ਬਾਕੀ ਤਿਉਹਾਰ ਬਹੁਤ ਸ਼ਾਨਦਾਰ ਆ, ਬੜੀ ਗੁੱਡੀ ਉੱਡ ਰਹੀ ਆ।
ਸਾਰਿਆਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਲੱਖ ਲੱਖ ਵਧਾਈ ਹੋਵੇ ਲੋਹੜੀ ਤੇ ਮਾਘੀ ਦੀਆਂ। ਲੋਹੜੀ ਦਾ ਤਿਉਹਾਰ ਬਹੁਤ ਜ਼ਿਆਦਾ ਹੀ ਸਪੈਸ਼ਲ ਹੁੰਦਾ ਮੁੰਡਿਆਂ ਲਈ, ਕੁੜੀਆਂ ਲਈ, ਸਭ ਪਰਿਵਾਰਾਂ ਲਈ, ਭੈਣਾਂ ਲਈ, ਭਰਾਵਾਂ ਲਈ। ਤੇ ਆਪਾਂ ਇਹ ਕਵਾਂਗੇ ਜਿਹਦੇ ਵੀ ਬੱਚੇ ਹੈ ਤੰਦਰੁਸਤ ਰਹਿਣ, ਹਰ ਕੋਈ ਆਪਣੇ ਘਰ ਵਿੱਚ ਖੁਸ਼ੀ ਰਹਿਣ। ਹੈਪੀ ਲੋਹੜੀ ਸਾਰਿਆਂ ਨੂੰ।
ਪਹਿਲੇ ਤੇ ਸਭ ਤੋਂ ਪਹਿਲੇ ਮੈਂ ਰੱਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਮੌਸਮ ਬੜਾ ਹੀ ਵਧੀਆ ਹੈ। ਪਿਛਲੇ ਲਗਭਗ ਆਪਾਂ ਤਿੰਨ ਚਾਰ ਸਾਲ ਤੋਂ ਵੇਖਦੇ ਪਏ ਹਾਂ, ਕਦੀ ਹਵਾ ਨਹੀਂ ਚੱਲਦੀ, ਠੰਡ ਬਹੁਤ ਹੁੰਦੀ ਹੈ। ਅੱਜ ਤੇ ਪਰਮਾਤਮਾ ਨੇ ਪੂਰੀ ਕਿਰਪਾ ਕੀਤੀ ਹੋਈ ਹੈ ਕਿ ਧੁੱਪ ਵੀ ਹੈ, ਧੁੱਪ ਦੇ ਨਾਲ ਹਵਾ ਵੀ ਚੱਲਦੀ ਪਈ ਹੈ, ਬੜਾ ਹੀ ਵਧੀਆ ਮੌਸਮ ਤੇ ਅੱਜ ਉਹ ਨਿਕਲਿਆ ਤੇ ਸਾਰੇ ਪੰਜਾਬ ਵਾਸੀ ਅੱਜ ਅੱਜ ਦੇ ਮੌਸਮ ਦਾ, ਲੋਹੜੀ ਦਾ ਬੜਾ ਆਨੰਦ ਲੈਂਦੇ ਪਏ ਨੇ। ਤੇ ਪ੍ਰਮਾਤਮਾ ਇਦਾਂ ਹੀ ਸਾਰਿਆਂ ਦੇ ਜਿੱਦਾਂ ਐਤਕੀ ਵਧੀਆ ਵਧੀਆ ਲੋਹੜੀ ਆਈ ਹੈ ਤੇ ਦੋ ਹਜ਼ਾਰ ਪੱਚੀ ਵੀ ਇਦਾਂ ਹੀ ਵਧੀਆ ਵਧੀਆ ਆਵੇ, ਤਾਂ ਜੋ ਜੋ ਵੀ ਲੋਕਾਂ ਦੇ ਕਾਰੋਬਾਰ ਨੇ, ਵਪਾਰ ਨੇ ਜਾਂ ਕਿਸੇ ਨੂੰ ਕੋਈ ਪਰੇਸ਼ਾਨੀ ਹੈ, ਉਹ ਦੋ ਹਜ਼ਾਰ ਪੱਚੀ ਦੇ ਵਿੱਚ ਦੂਰ ਹੋ ਸਕੇ ਤੇ ਸਾਰੇ ਪੰਜਾਬ ਵਾਸੀ ਇਦਾਂ ਹੀ ਹੱਸ ਕੇ ਖੇਡ ਕੇ, ਕਿਉਂਕਿ ਜਿਹੜਾ ਹਿੰਦੁਸਤਾਨ ਹੈ ਇਹ ਤਿਉਹਾਰਾਂ ਦਾ ਦੇਸ਼ ਹੈਗਾ। ਸਿਰਫ ਆਪਾਂ ਹਿੰਦੁਸਤਾਨ ਹੈਗਾ ਜਿੱਥੇ ਕਿ ਵੱਖ ਵੱਖ ਤਰ੍ਹਾਂ ਦੇ ਹਰ ਮਹੀਨੇ ਕੋਈ ਨਾ ਕੋਈ ਤਿਉਹਾਰ ਆਉਂਦੇ ਨੇ ਤੇ ਆਪਾਂ ਸਾਰੇ ਇਹ ਭਾਈਚਾਰਾ, ਸਾਰਾ ਭਾਈਚਾਰਾ, ਹਰ ਤਰ੍ਹਾਂ ਦਾ ਭਾਈਚਾਰਾ ਤਿਉਹਾਰ ਮਨਾਉਂਦਾ ਵਾ, ਇੱਕ ਜੋ ਜਾਤ ਪਾਤ ਤੋਂ ਉੱਪਰ ਉੱਠ ਕੇ। ਸੋ ਇਸੇ ਤਰ੍ਹਾਂ ਹੀ ਮੈਂ ਪਰਮਾਤਮਾ ਦੇ ਅੱਗੇ ਬੇਨਤੀ ਕਰਨਾ ਚਾਹਾਂਗਾ, ਦੋ ਹਜ਼ਾਰ ਪੱਚੀ ਜਿੱਦਾਂ ਚੜ੍ਹਿਆ ਵਾ, ਵਧੀਆ ਵਰਗੀ ਮੌਸਮ ਆਇਆ, ਲੋਹੜੀ ਵਧੀਆ ਲੋਕੀ ਮਨਾ ਰਹੇ ਆ, ਇੱਦਾਂ ਹੀ ਸਾਰੇ ਤਿਉਹਾਰ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਮਨਾਉਂਦੇ ਰਹਿਣ।
सभी को happy Lohri.
Happy Lohri of two thousand twenty-five. हमें चाइना डोर का यूज़ नहीं करना चाहिए, हमें इंडियन डोर का यूज़ करना चाहिए।
हैप्पी लोहड़ी सबको, दो हज़ार पच्चीस की हैप्पी लोहड़ी। हमको चाइना डोर नहीं यूज़ करनी चाहिए, हमको अ, धागा डोर यूज़ करनी चाहिए। हम भी आज वही यूज़ कर रहे हैं। हैप्पी लोहड़ी। आज मैंने चाइना आज मैं धागे वाली डोर उड़ाई है। हमें चाइना डोर का नहीं यूज़ करना चाहिए। हैप्पी लोहड़ी दो हज़ार पच्चीस।